ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਅੱਜ ਆਪਾਂ ਆਏ ਆਂ ਜੀ ਪਾਰਲੇ ਖੇਤ ਤੇ ਇੱਥੇ ਆਪਾਂ ਵਾਹ ਰਹੇ ਆਂ ਜੀ ਪੈਲੀ। ਇਹ ਤਵੀਆਂ ਫੇਰਨ ਡਏ ਆਪਾਂ ਇਹ ਥਾਂ 'ਚ। ਕੁਛ ਥਾਂ 'ਚ ਤਾਂ ਪਾੜ ਪੈ ਗਈ ਆ ਤੇ 4 ਕਿੱਲੇ ਥਾਂ ਜਿਹੜਾ ਰਹਿੰਦਾ ਥੱਲੇ, ਉਹ ਬਾਕੀ ਉਹ ਵਾਹੁਣ ਵਾਲਾ ਜੀ। ਤੇ ਆਪਾਂ ਅੱਜ ਕੀਤੀ ਸੀ ਛੁੱਟੀ ਦੇ ਕੰਮ ਤੋਂ ਤੇ ਅੱਜ ਆਪਾਂ ਲਾਉਣੇ ਮੋਰਚਾ ਇੱਥੇ। ਤੇ ਆਪਾਂ ਆਏ ਹਾਂ ਜੀ ਜਥੇਦਾਰ ਸਾਹਿਬ ਦੀ ਰੋਟੀ ਲੈ ਕੇ। ਉਹ ਲੱਗੇ ਨੇ ਉਹ। ਤਵੀਆਂ ਆਪਾਂ ਕਿਸੇ ਦੀਆਂ ਮੰਗੀਆਂ ਸੀ, ਆਪਣੇ ਕੋਲ ਆਪਣੀਆਂ ਨਹੀਂ ਹੈਗੀਆਂ। ਵੀ ਤਾਂ ਤਵੀਆਂ ਦੀ ਲੋੜ ਘੱਟ ਹੀ ਪੈਂਦੀ ਹੈ। ਤੇ ਇਸ ਤਰ੍ਹਾਂ ਹੀ ਆਪਾਂ ਦੂਰ ਦੂਰ ਲਾ ਕੇ ਤੇ ਮੁੜ ਕੇ ਸੁਹਾਗਾ ਫੇਰ ਕੇ ਕੇਰ ਦੇਣੀ। ਪਾਣੀ ਵਾਹਵਾ ਚਿਰ ਦਾ ਆਪਣਾ ਲੱਥਾ ਏ, ਪਰ ਪੈਲੀ ਅਜੇ ਵੀ ਗਿੱਲੀ ਆ। ਵੇਖੋ, ਇਹਨੂੰ ਹਵਾ ਲਵਾਉਣੀ ਪੈਣੀ ਅਜੇ। ਤੇ ਗੁਆਂਢੀਆਂ ਦੇ ਵੀ ਇੱਧਰ ਆਪਣੇ, ਉਹਨਾਂ ਵੀ ਤਵੀਆਂ ਫੇਰਤੀਆਂ। ਤੇ ਬੋਰ ਆਪਣੇ ਜਿਹੜੇ ਉਦੋਂ ਦੇ ਬੱਝੇ ਹੀ ਆ ਤੋੜਿਆਂ ਨਾਲ, ਜਿਹੜੇ ਆਪਾਂ ਬੰਨ੍ਹੇ ਸੀ ਪਾਣੀ ਕਰਕੇ, ਉਹ ਆਪਾਂ ਅੱਜ ਖੋਲ੍ਹ ਦਿੰਨੇ ਇਹਨਾਂ ਨੂੰ। ਇਹ ਵੀ ਹੁਣ ਚਲਾ ਕੇ ਪਤਾ ਲੱਗੂਗਾ ਇਹਨਾਂ ਦੀ ਕੀ ਪੋਜੀਸ਼ਨ। ਲਓ ਜੀ, ਤੋੜੇ ਆਪਾਂ ਲਾਹ ਤੇ ਇੱਥੋਂ। ਇਹ ਹੁਣ ਲਾਈਟ ਲੂਟ ਆਉਂਦੀ ਆ ਤੇ ਫਿਰ ਆਪਾਂ ਚੈੱਕ ਕਰਦੇ ਆਂ। ਤੇ ਅੰਦਰ ਆਪਣਾ ਪਿਆ ਸੀ ਕਿਸੇ ਦਾ ਅਚਾਰ, ਕੁਛ ਤਾਂ ਲੈ ਗਏ, ਕੁਛ ਪਿਆ ਅਜੇ। ਤੇ ਬੂਹਾ ਆਪਾਂ ਖੋਲ੍ਹਤਾ, ਚੱਲ ਹਵਾ ਹੁਵਾ ਫਿਰ ਜੂਗੀ। ਅਚਾਰ ਦੀ ਸਮੈਲ ਬਹੁਤ ਆਉਂਦੀ। ਵੈਸੇ ਤਾਂ ਪਹਿਲਾਂ ਸਾਫ਼ ਉਹਨਾਂ ਨੇ ਕਰਤਾ ਸੀ ਥਾਂ ਵਿੱਚੋਂ, ਪਾਣੀ ਕਰਕੇ ਮਿੱਟੀ ਮੁੱਟੀ ਕਾਫੀ ਵਿੱਚ ਚਲੀ ਗਈ। ਤੇ ਤੇ ਲਓ ਜੀ, ਥਾਂ ਆਪਣਾ ਵਾਹ ਗਿਆ। 4 ਕਿੱਲੇ ਥਾਂ ਆਪਾਂ ਵਾਹਿਆ ਤੇ 3 ਕਿੱਲੇ ਵਾਹਿਆ ਬਾਪੂ ਨੇ। ਤੇ ਆਹ ਤਵੀਆਂ ਹੁਣ ਕੋਈ ਲੈ ਕੇ ਚੱਲਿਆ ਹੋਰ।
ਪਤਾ ਨਹੀਂ ਹੋਣਾ ਤੇਰੀ।
ਤੇ ਚਲੋ ਠੀਕ ਹੈ ਜੀ, ਤੁਸੀਂ ਵੇਖੋ ਆਪਣੀ ਵੀਡੀਓ ਤੇ ਆਪਾਂ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦਾ। ਤੇ ਵੀਡੀਓ ਆਪਣੀ ਵੱਧ ਤੋਂ ਵੱਧ ਵਾਚ ਕਰਿਆ ਕਰੋ। ਤੇ ਚਲੋ ਠੀਕ ਹੈ ਜੀ।